ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਲਵੰਡੀ ਕਲਾਂ ਜਿਹੜਾ ਆਪਾਂ ਟੂਰਨਾਮੈਂਟ ਕਰਾਉਣ ਲੱਗੇ ਸੀ ਸੰਗਤ ਜੀ, ਉਹ ਬਾਰਿਸ਼ਾਂ ਕਰਕੇ ਥੋੜਾ ਜਿਹਾ ਡਿਲੇ ਹੋ ਰਿਹਾ ਵਾ, ਪੋਸਟਪੋਨ ਕਰ ਰਹੇ ਆ ਕਿਉਂਕਿ ਗਰਾਊਂਡ ਹੈਗੇ ਆ ਗਿੱਲੇ। ਤੇ ਅੱਜ ਹੋ ਗਈ 28 ਤਰੀਕ ਤੇ ਆਪਣੇ ਕੋਲ 29 ਤੇ 30 2 ਦਿਨ ਆ, ਤੇ 2 ਦਿਨਾਂ ਦੇ ਵਿੱਚ ਬਾਰਿਸ਼ ਦੁਬਾਰਾ ਦੱਸੀ ਗਈ ਆ। ਇਸ ਕਰਕੇ ਸਾਰੇ ਨੈਟ ਚੈੱਕ ਕਰਕੇ ਉਸ ਤੋਂ ਬਾਅਦ ਆਪਾਂ ਇਹ ਡਿਸੀਜਨ ਲਿਆ ਵੀ ਆਪਾਂ ਨੇੜੇ ਹੋ ਜਾ, ਆਵਾਜ਼ ਨਹੀਂ ਆਉਣੀ। ਡਿਸੀਜਨ ਇਹ ਲਿਆ ਵੀ ਆਪਾਂ ਹੁਣ ਇਹ ਜਿਹੜੀ ਆਪਣੀ 31 ਤਰੀਕ ਸੀਗੀ, ਇਹ ਪੋਸਟਪੋਨ ਕਰਕੇ ਅੱਗੇ ਸੰਗਤ ਨੂੰ ਦੱਸ ਦਿੱਤਾ ਜਾਊਗਾ ਜਲਦੀ ਤੋਂ ਜਲਦੀ ਵੀ ਆਪਾਂ ਤਰੀਕਾਂ ਕਿਹੜੀਆਂ ਰੱਖਣੀਆਂ। ਤੇ ਬਾਕੀ NRI ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਗਾਂਹ ਆਪਾਂ ਦੁਬਾਰਾ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਹੋ ਸਕਦਾ ਵੱਡਾ ਟੂਰਨਾਮੈਂਟ ਕਰ ਲਈਏ, ਸਲਾਹ ਮਸ਼ਵਰੇ ਦੇ ਨਾਲ, ਸਾਰੇ ਪਿੰਡ ਦੀ ਸਲਾਹ ਦੇ ਨਾਲ ਆਪਾਂ ਜੇ ਅਪ ਕਰਨਾ ਹੋਇਆ ਤਾਂ। ਗਰਾਊਂਡ ਜ਼ਿਆਦਾ ਗਿੱਲੇ ਨੇ, ਇਸ ਕਰਕੇ ਇਹ ਪੋਸਟਪੋਨ ਕਰਦੇ ਹਾਂ ਆਪਾਂ ਜਿਹੜਾ 31 ਤਰੀਕ ਦਾ ਆਪਣਾ ਟੂਰਨਾਮੈਂਟ ਸੀ, 60 ਕਿਲੋ, 52 ਕਿਲੋ ਤੇ 38 ਕਿਲੋ। ਤੇ ਹੋਰ ਵੀਰੇ ਕੋਈ ਸਲਾਹ?
ਸਾਰੇ ਟੀਮਾਂ ਵਾਲੇ ਵੀ ਨਾ ਆਉਣ।
ਜਿੰਨੀਆਂ ਕੁ ਤਕਰੀਬਨ ਟੀਮਾਂ ਵਾਲਿਆਂ ਨੂੰ ਸਾਡਾ ਜਿੱਥੇ ਤੱਕ ਕੰਟੈਕਟ ਜਾਊਗਾ, ਅਸੀਂ ਇਹ ਇੱਕ ਪੋਸਟਰ ਵੀ ਪਾਵਾਂਗੇ। ਉਹਨਾਂ ਵੀਰਾਂ ਨੂੰ ਬੇਨਤੀ ਆ ਬਈ ਉਹ ਥੋੜਾ ਜਿਹਾ 31 ਤਰੀਕ ਨੂੰ ਨਾ ਆਉਣ। ਤਲਵੰਡੀ ਕਲਾਂ ਦਾ ਟੂਰਨਾਮੈਂਟ ਜਿਹੜਾ ਪੋਸਟਪੋਨ ਕੀਤਾ ਜਾ ਰਿਹਾ, ਇਹ ਬਾਰਿਸ਼ ਦੀ ਵਜ੍ਹਾ ਨਾਲ ਪੋਸਟਪੋਨ ਹੁੰਦਾ, ਹੋਰ ਕੋਈ ਨਹੀਂ। ਪੂਰੇ ਪਿੰਡ ਦਾ ਸਹਿਯੋਗ ਸੀਗਾ, ਹੋਰ ਕੋਈ ਗੱਲ ਨਹੀਂ ਹੈ। ਬਾਰਿਸ਼ ਦੀ ਵਜ੍ਹਾ ਨਾਲ ਕਿਉਂਕਿ ਦਿੱਕਤ ਹੋਊਗੀ। ਆਪਣਾ ਸਾਊਂਡ ਸੂੰਡ ਵਾਲੇ ਆ ਸਾਰੇ ਵੀਰੇ ਕੀਤੇ ਹੋਏ ਸੀ, ਜਿੰਨਾ ਵੀ ਸਾਰਾ ਪ੍ਰਬੰਧ ਪੂਰਾ ਤਿਆਰ ਸੀ ਉਹਨਾਂ ਨੂੰ। ਹੁਣ ਆਪਾਂ ਦੁਬਾਰਾ ਡੇਟਾਂ ਲੈ ਕੇ ਫਿਰ ਤੁਹਾਨੂੰ ਦੱਸਿਆ ਜਾਊ। ਹਾਂ, ਵੈਦਰ ਦੇਖ ਕੇ ਹੋ ਸਕਦਾ 15 ਦਿਨ ਲੱਗ ਜਾਣ, ਲੇਕਿਨ ਆਪਾਂ ਵਧੀਆ ਵੈਦਰ ਦੇ ਵਿੱਚ ਕਰਾਵਾਂਗੇ। 15 ਦਿਨਾਂ ਦੇ ਵਿੱਚ ਵਿੱਚ, 1 ਤੋਂ ਲੈ ਕੇ 15 ਤੱਕ ਆਪਾਂ ਤੁਹਾਨੂੰ ਦੱਸਾਂਗੇ, ਫਿਰ ਉਹ ਤਰੀਕਾਂ ਦਿੱਤੀਆਂ ਜਾਣਗੀਆਂ, ਗਰੁੱਪਾਂ ਵਿੱਚ ਪਾ ਦਿੱਤੀਆਂ ਜਾਣਗੀਆਂ। ਇਸ ਕਰਕੇ ਮਾਫੀ ਮੰਗਦੇ ਆ, ਇਹ ਵੈਦਰ ਦੀ ਵਜ੍ਹਾ ਦੇ ਨਾਲ ਜਿਹੜਾ ਸਾਨੂੰ ਇਹ ਟੂਰਨਾਮੈਂਟ ਹੈ ਪੋਸਟਪੋਨ ਕਰਨਾ ਪਿਆ।